ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਅਜ ਦੀ ਕਥਾ ਦੇ ਵਿੱਚ ਬਾਬਾ ਗੁਰੂ ਨਾਨਕ ਦੀ ਇੱਕ ਬਾਣੀ ਦੇ ਬਾਰੇ ਦੱਸਣ ਡਏ ਹੈਗੇ ਆ ਕਿ ਜਿਸ ਦੇ ਵਿੱਚ ਬਾਬਾ ਗੁਰੂ ਨਾਨਕ ਕਹਿ ਰਹੇ ਆ ਕਿ ਜ਼ਿੰਦਗੀ ਜਿਹੜੀ ਹੈ ਸਿਰਫ ਦੁੱਖ ਹੀ ਦੁੱਖ ਹੈਗੇ ਹੈ, ਦੁੱਖਾਂ ਤੋਂ ਇਲਾਵਾ ਕੁਛ ਨਹੀਂ ਹੈਗਾ। ਔਰ ਇਸ ਬਾਣੀ ਨੂੰ ਉਹ ਇੱਕ ਸਾਧੂ ਦੀ ਜਿਹੜੀ ਹੈ ਜ਼ਰੀਏ ਬਿਆਨ ਕਰਨ ਡਏ ਹੈਗੇ ਆ, ਸੱਚੀ ਘਟਨਾ ਦੇ ਜ਼ਰੀਏ। ਬਹੁਤ ਹੀ ਵਧੀਆ ਕਥਾ ਹੈ। ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਪੁਰਾਣੀ ਗੱਲ ਹੈ। ਦਾਸ ਰਿਸ਼ੀਕੇਸ਼ ਦੇ ਅਸਥਾਨ ਗੁਰਦੁਆਰੇ ਦੇ ਵਿੱਚ, ਪ੍ਰਾਚੀਨ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ। ਲੜੀਵਾਰ ਕਥਾ ਦੇ ਵਿੱਚ ਇਹ ਸ਼ਬਦ ਸੀ, ਬਾਲੀ ਰੋਵੇ ਨਾਹਿ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਸਰੋਤਿਆਂ ਦੇ ਵਿੱਚ ਇੱਕ ਬੜਾ ਦਾਰਸ਼ਨਿਕ, ਚਿੰਤਕ, ਲਿਖਾਰੀ ਔਰ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ। ਕਥਾ ਦੀ ਸਮਾਪਤੀ ਤੋਂ ਬਾਅਦ ਕਹਿਣ ਲੱਗਾ, ਜਾਪਦਾ ਹੈ ਗੁਰੂ ਨਾਨਕ ਨੇ ਦੁੱਖ ਹੀ ਦੁੱਖ ਵੇਖਿਆ ਹੈ। ਨਾਨਕ ਦੁਖੀਆ ਸਭ ਸੰਸਾਰ। ਨਹੀਂ, ਸੰਸਾਰ ਦੇ ਵਿੱਚ ਸੁੱਖ ਵੀ ਹੈ, ਸੰਸਾਰ ਦੇ ਵਿੱਚ ਖੇੜੇ ਵੀ ਨੇ, ਸੰਸਾਰ ਦੇ ਵਿੱਚ ਖੁਸ਼ੀਆਂ ਵੀ ਨੇ, ਸੰਸਾਰ ਦੇ ਵਿੱਚ ਆਨੰਦ ਵੀ ਹੈ। ਇਹ ਅਤਕਥਨੀ ਹੈ। ਇਹ ਗੁਰੂ ਨਾਨਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ। ਔਰ ਇਸ ਨੂੰ ਸਾਹਿਤਿਕ ਦੁਨੀਆ ਦੇ ਵਿੱਚ, ਕਾਵਿ ਕਲਾ ਦੇ ਵਿੱਚ, ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ। ਗੱਲ ਨੂੰ ਵਧਾ ਕੇ ਬਿਆਨ ਕਰਨਾ, ਇਹ ਵੀ ਇੱਕ ਅਲੰਕਾਰ ਹੈ, ਇਹ ਵੀ ਇੱਕ ਗਹਿਣਾ ਹੈ। ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਇਹ ਤੇ ਚੰਨ ਵਰਗਾ ਹੈ, ਅਤੀ ਉਪਮਾ ਅਲੰਕਾਰ। ਜੇ ਵਾਕਈ ਚੰਨ ਵਰਗਾ ਹੈ ਤਾਂ ਘਰ ਦੇ ਵਿੱਚ ਬੱਤੀ ਨਾ ਜਗਾਈਏ, ਇਹਦੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਹੇ। ਇਹ ਦੰਦ ਤੇ ਮੋਤੀਆਂ ਵਰਗੇ ਨੇ, ਅਤੀ ਉਪਮਾ ਅਲੰਕਾਰ। ਇਹ ਸਾਹਿਤਿਕ ਦੁਨੀਆ ਦੇ ਵਿੱਚ ਆਦਿ ਕਾਲ ਤੋਂ ਸ਼ਾਇਰ ਲੋਕ, ਕਵੀ ਲੋਕ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਨੇ। ਮੈਨੂੰ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਮਹਾਰਾਜ ਸੰਤ ਨੇ, ਅਵਤਾਰ ਨੇ, ਪਰ ਸ਼ਾਇਰ ਵੀ ਤੇ ਨੇ ਨਾ, ਕਵੀ ਨੇ। ਤੋ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ। ਗੁਰੂ ਨਾਨਕ ਨੇ ਵਰਤੋਂ ਕੀਤੀ, ਅਤੀ ਉਪਮਾ ਅਲੰਕਾਰ ਹੈ। ਸਾਰਾ ਜਗਤ ਦੁਖੀ ਨਹੀਂ ਹੈ, ਸਾਰਾ ਸੰਸਾਰ ਦੁਖੀ ਨਹੀਂ ਹੈ। ਠੀਕ ਹੈ, ਬਹੁ ਗਿਣਤੀ ਦੁਖੀ ਹੋ ਸਕਦੀ ਹੈ, ਪਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ, ਇਹ ਅਤੀ ਉਪਮਾ ਅਲੰਕਾਰ ਹੈ। ਮੈਂ ਕਿਹਾ ਨਹੀਂ, ਇਹ ਸਤ ਬਚਨ ਹੈ, ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ।
ਮੈਨੂੰ ਕਹਿਣ ਲੱਗਾ, ਮਸਕੀਨ ਜੀ, ਜੇ ਮੈਂ ਤੁਹਾਨੂੰ ਸੁੱਖ ਦਾ ਸਰੂਪ ਦਿਖਾ ਦਿਆਂ, ਆਨੰਦ ਦੀ ਤਸਵੀਰ ਦਿਖਾ ਦਿਆਂ, ਖੇੜੇ ਤੇ ਖੁਸ਼ੀਆਂ ਦੀ ਮੂਰਤੀ ਦਿਖਾ ਦਿਆਂ, ਫਿਰ ਤੇ ਤੁਸੀਂ ਕਬੂਲ ਕਰੋਗੇ ਕਿ ਅਤੀ ਉਪਮਾ ਅਲੰਕਾਰ ਹੈ, ਗੁਰੂ ਨਾਨਕ ਨੇ ਗੱਲ ਵਧਾ ਕੇ ਆਖੀ ਹੈ। ਮੈਂ ਕਿਹਾ, ਮਿੱਤਰਾ, ਇੱਥੇ ਤੱਕ ਨੌਬਤ ਨਹੀਂ ਆਏਗੀ। ਸਿਰਫ ਮੈਂ ਸ਼ਰਧਾ ਕਰਕੇ ਨਹੀਂ ਕਹਿ ਰਿਹਾ, ਬਲਕਿ ਮੇਰਾ ਪੂਰਨ ਭਰੋਸਾ ਹੈ, ਗੁਰੂ ਨਾਨਕ ਦੇ ਕੰਠ ਤੋਂ ਜੋ ਵਾਕ ਨਿਕਲਣੇ ਨੇ, ਉਹ ਖਸਮ ਦੇ ਬੋਲ ਨੇ, ਅੰਮ੍ਰਿਤਮਈ ਬੋਲ ਨੇ, ਇਹ ਅਤੀ ਉਪਮਾ ਅਲੰਕਾਰ ਨਹੀਂ ਨੇ। ਕਹਿਣ ਲੱਗੇ, ਕੱਲ੍ਹ ਮੈਂ ਤੁਹਾਨੂੰ ਫਿਰ ਸੁੱਖ ਦਾ ਸਰੂਪ ਦਿਖਾਵਾਂਗਾ। ਚਲਾ ਗਿਆ। ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਘੀ। ਮੈਂ ਕਿਹਾ, ਪਤਾ ਨਹੀਂ ਕੀ ਦਿਖਾਵੇਗਾ, ਕੀ ਲਿਆਵੇਗਾ, ਉਹ ਕੀ ਹੋਵੇਗੀ ਚੀਜ਼। ਦਿਨ ਭਰ ਮੈਂ ਸੋਚਾਂ 'ਚ ਰਿਹਾ, ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ? ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ, ਹੇ ਪਾਤਸ਼ਾਹ, ਤੂੰ ਲੱਜਾ ਰੱਖੀਂ ਆਪਣੀ ਬਿਰਦ ਬਾਣੇ ਦੀ। ਬੋਲ ਤੇਰੇ ਨੇ, ਬਚਨ ਤੇਰੇ ਨੇ, ਔਰ ਤੇਰੇ ਬੋਲਾਂ ਤੇ ਮੈਂ ਇਹ ਦਾਅਵਾ ਕੀਤਾ, ਇਹ ਅਤਕਥਨੀ ਨਹੀਂ ਹੈ, ਇਹ ਅਤੀ ਉਪਮਾ ਅਲੰਕਾਰ ਨਹੀਂ ਹੈ, ਇਹ ਸਤ ਬਚਨ ਨੇ, ਇਹ ਅੰਮ੍ਰਿਤਮਈ ਬਚਨ ਨੇ। ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਂਪੁਰਸ਼ ਦੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ, ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਇਹ ਗੁਲਦਸਤਾ ਤੁਹਾਨੂੰ ਦਿਖਾਈ ਦਿੰਦਾ ਹੈ? ਮੈਂ ਕਿਹਾ, ਦਿਖਾਈ ਦਿੰਦਾ ਹੈ। ਗੁਰੂ ਦੀ ਮਿਹਰ ਹੈ, ਅੱਖਾਂ 'ਚ ਹੈ ਜੋਤ। ਕਹਿਣ ਲੱਗੇ, ਜੇ ਤੁਹਾਨੂੰ ਇਹ ਫੁੱਲ ਦਿਖਾਈ ਦਿੰਦੇ ਨੇ, ਤਾਂ ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਹੱਸ ਰਹੀ ਹੈ, ਪੱਤੀ ਪੱਤੀ ਦੇ 'ਚ ਖੇੜਾ ਹੈ, ਇੱਕ ਇੱਕ ਪੱਤੀ ਦੇ 'ਚ ਮਹਿਕ ਹੈ। ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ। ਮੈਂ ਕਿਹਾ, ਹਾਂ, ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਦੇ 'ਚ ਖੇੜਾ ਹੈ, ਪੱਤੀ ਪੱਤੀ ਦੇ 'ਚ ਮਹਿਕ ਹੈ। ਤਾਂ ਮੈਨੂੰ ਕਹਿਣ ਲੱਗਾ, ਇਤਨਾ ਖੇੜਾ, ਇਤਨੀ ਮਹਿਕ, ਇਤਨਾ ਸੁਹੱਪਣ, ਕਿਆ ਇਹ ਕਹਿਣਾ ਚੰਗਾ ਲੱਗਦਾ ਹੈ, ਨਾਨਕ ਦੁਖੀਆ ਸਭ ਸੰਸਾਰ, ਐਸੇ ਖੇੜੇ ਦੇ ਆਉਂਦਿਆਂ?
ਇਤਨੇ ਸੁਹੱਪਣ ਦੇ ਹੁੰਦਿਆਂ, ਇਤਨੀ ਮਹਿਕ ਦੇ ਹੁੰਦਿਆਂ, ਤੇ ਫਿਰ ਮਨੁੱਖ ਆਖੇ, ਨਾਨਕ ਦੁਖੀਆ ਸਭ ਸੰਸਾਰ, ਕਮ ਸੇ ਕਮ ਇਹ ਬਚਨ ਇਹਨਾਂ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ। ਮੈਨੂੰ ਕਹਿਣ ਲੱਗਿਆ, ਗੁਰੂ ਨਾਨਕ ਦੇ ਇਹ ਬੋਲ ਇਹਨਾਂ ਫੁੱਲਾਂ ਤੇ ਪੂਰੇ ਨਹੀਂ ਉਤਰਦੇ, ਇਹ ਖਿੜੇ ਹੋਏ ਨੇ, ਇਹ ਨਹੀਂ ਰੋ ਰਹੇ, ਇਹ ਮਹਿਕ ਲੁਟਾ ਰਹੇ ਨੇ, ਇਹ ਸੁਹੱਪਣ ਦੀ ਤਸਵੀਰ ਨੇ। ਕਿਆ ਇਹਨਾਂ ਨੂੰ ਵੇਖ ਕੇ ਜ਼ਬਾਨ ਚੋਂ ਇਹ ਬੋਲ ਨਿਕਲ ਸਕਦੇ ਨੇ, ਨਾਨਕ ਦੁਖੀਆ ਸਭ ਸੰਸਾਰ? ਮੈਂ ਕਿਹਾ, ਮਿੱਤਰਾ, ਕੱਲ੍ਹ ਤੁਸੀਂ ਇਹ ਦਾਅਵਾ ਕੀਤਾ ਸੀ ਕਿ ਮੈਂ ਸੁੱਖ ਦਾ ਸਰੂਪ ਦਿਖਾਵਾਂਗਾ, ਖੇੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ। ਵਾਕਈ ਕੀਤੀ ਹੈ। ਇਹ ਫੁੱਲ ਖਿੜੇ ਹੋਏ ਨੇ, ਮੁਸਕਰਾ ਰਹੇ ਨੇ, ਸੋਹਣੇ ਨੇ, ਮਹਿਕ ਹੈ। ਮੈਂ ਮੰਨਦਾ, ਮੈਂ ਤਸਲੀਮ ਕਰਦਾ, ਇਹ ਸੁੱਖ ਦੀ ਮੂਰਤੀ ਨੇ, ਇਹ ਖੇੜੇ ਦੀ ਤਸਵੀਰ ਹੈ, ਇਹ ਹਾਸੇ ਦਾ ਮੁਜੱਸਮਾ ਹੈ। ਲੇਕਿਨ ਕੱਲ੍ਹ ਤੁਸੀਂ ਵਾਅਦਾ ਕੀਤਾ ਸੀ, ਅੱਜ ਦਿਖਾਇਆ ਖੁਸ਼ੀ ਦਾ ਰੂਪ, 24 ਘੰਟੇ ਹੋ ਗਏ। ਬਸ 12 ਘੰਟਿਆਂ ਵਾਸਤੇ ਇਹਨਾਂ ਹੀ ਫੁੱਲਾਂ ਨੂੰ ਬਸ ਸਤਿਗੁਰ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ, ਬਾਕੀ ਗੱਲ ਸ਼ਾਮੀਂ ਕਰਾਂਗੇ। ਇਹਨਾਂ ਫੁੱਲਾਂ ਦੇ ਸੰਬੰਧ 'ਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਹਦੀਆਂ ਅੱਖਾਂ ਭਰ ਆਈਆਂ। ਕਹਿਣ ਲੱਗੇ, ਸ਼ਾਮ ਨੂੰ ਤੇ ਮੁਰਝਾ ਜਾਣਗੇ, ਕੁਮਲਾ ਜਾਣਗੇ। ਤਾਂ ਮੈਂ ਕਿਹਾ, ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ? ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ, ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ, ਇਸੇ ਸੁਹੱਪਣ ਦੇ ਵਿੱਚੋਂ ਹੀ ਕੁਰੂਪਤਾ ਪੈਦਾ ਹੋਵੇਗੀ। फूल खिलता है मुरझाने का तख़य्युल लेकर, जिसे हंसता हुआ पाओगे वो परेशान होगा।
ਵਾਹਿਗੁਰੂ, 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 ਵਾਹਿਗੁਰੂ।
ਗਿਆਨੀ ਸੰਤ ਸਿੰਘ ਮਸਕੀਨ ਜੀ ਤੋਂ ਜਦੋਂ ਇੱਕ ਆਦਮੀ ਨੇ ਪ੍ਰਸ਼ਨ ਕੀਤਾ ਕਿ ਬਾਬਾ ਗੁਰੂ ਨਾਨਕ ਜਿਹੜਾ ਕਹਿ ਰਹੇ ਆ ਕਿ ਜ਼ਿੰਦਗੀ ਜਿਹੜੀ ਹੈ ਸਿਰਫ ਦੁੱਖ ਹੀ ਦੁੱਖ ਹੈਗੇ ਆ, ਦੁੱਖਾਂ ਤੋਂ ਇਲਾਵਾ ਕੁਛ ਨਹੀਂ ਹੈ, ਇਹ ਸਿਰਫ ਜਿਹੜਾ ਵਾ ਖਸਮ ਦੀ ਬਾਣੀ ਨਹੀਂ ਹੈਗੀ, ਇਹ ਰੱਬ ਦੀ ਬਾਣੀ ਹੈ। ਇਸ ਚੀਜ਼ ਨੂੰ ਜਿਹੜਾ ਵਧਾ ਚੜ੍ਹਾ ਕੇ ਬਾਬਾ ਗੁਰੂ ਨਾਨਕ ਨੇ ਬਿਆਨ ਕੀਤਾ ਹੈਗਾ ਵਾ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਜਦੋਂ ਉਹਦੇ ਕੋਲ ਜਵਾਬ ਮੰਗਿਆ ਕਿ ਤੇਰੇ ਨਜ਼ਦੀਕ ਇਹਦਾ ਜਵਾਬ ਕੀ ਹੈ, ਤੇ ਜਿਹੜਾ ਉਹਨੇ ਜਵਾਬ ਦਿੱਤਾ ਉਹਦੇ ਵਿੱਚ ਹੀ ਉਹਦੇ ਆਪਣੇ ਸਵਾਲ ਦਾ, ਉਹਦੇ ਆਪਣੇ ਪ੍ਰਸ਼ਨ ਦਾ ਜਵਾਬ ਸੀਗਾ ਜਿਹੜਾ ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਉਹਨੂੰ ਦਿੱਤਾ ਕਿ ਅਸਲ ਦੇ ਵਿੱਚ ਹਕੀਕਤ ਆਹ ਹੈ ਜੋ ਬਿਆਨ ਕੀਤੀ ਗਈ ਹੈਗੀ ਹੈ। ਜ਼ਿੰਦਗੀ ਜਿਹੜੀ ਹੈ ਉਹ ਹਕੀਕਤ ਦੇ ਵਿੱਚ ਇੱਕ ਦੁੱਖਾਂ ਦੀ ਦਾਸਤਾਨ ہیگی اے، ਦੁੱਖ ای ਦੁੱਖ ਹੈਗੇ ਆ, ਲੇਕਿਨ ਸੁੱਖ اوہناں ਵਾਸਤੇ ਹੈ ਜਿਹੜੇ ਰੱਬ ਨਾਲ ਜੁੜੇ ਹੈਗੇ, ਜਿਹੜੇ ਰੱਬ ਦੀ ਰਜ਼ਾ ਤੇ ਰਾਜ਼ੀ ਹੈਗੇ ਆ, ਜਿਹੜੇ ਉਸ ਨੂੰ ਮੰਨਦੇ ਹੈਗੇ ਆ, ਜਿਹੜੇ ਉਹਦੀ ਦੀਦ ਵਾਸਤੇ ਤਰਸਦੇ ਆ, ਉਹਦੇ ਦੀਦਾਰ ਵਾਸਤੇ ਤਰਸਦੇ ਆ, ਇੱਕ ਝਲਕ ਵਾਸਤੇ ਤਰਸਦੇ ਹੈਗੇ ਆ। ਉਹਨਾਂ ਵਾਸਤੇ ਇਹ ਦੁੱਖ ਮਾਇਨੇ ਨਹੀਂ ਰੱਖਦੇ ਹੈਗੇ। ਉਹ ਸਿਰਫ ਔਰ ਸਿਰਫ ਰੱਬ ਨਾਲ ਜੁੜੇ ਹੈਗੇ ਆ। ਦੁਨੀਆ ਦੀਆਂ ਤਕਲੀਫਾਂ ਉਹਨਾਂ ਵਾਸਤੇ ਮਾਇਨੇ ਨਹੀਂ ਰੱਖਦੀਆਂ। ਵਰਨਾ ਕਿਸੇ ਵੀ ਇਨਸਾਨ ਨੂੰ ਤੁਸੀਂ ਫੋਲ ਕੇ ਦੇਖ ਲਵੋ, ਉਹਦੇ ਬਾਰੇ ਪੁੱਛ ਕੇ ਦੇਖ ਲਓ, ਗੱਲਬਾਤ ਕਰਕੇ ਦੇਖ ਲਓ, ਜਿਹੜੇ ਹੱਸਦੇ ਆ ਮੁਖੜੇ ਆ, ਜਿਹੜੇ ਤੁਹਾਨੂੰ ਖੁਸ਼ ਨਜ਼ਰ ਆ ਰਹੇ ਹੈਗੇ ਆ, ਜਦੋਂ ਆਪਣੇ ਉਹ ਦੁੱਖ ਦੱਸਣਗੇ ਤੇ ਤੁਹਾਨੂੰ ਲੱਗੇਗਾ ਕਿ ਇਹਨਾਂ ਦੇ ਦੁੱਖ ਵੱਡੇ ਆ ਤੇ ਸਾਡੇ ਦੁੱਖ ਛੋਟੇ ਹੈਗੇ ਆ। ਆਪਣੀਆਂ ਤਕਲੀਫਾਂ ਘੱਟ ਲੱਗਣਗੀਆਂ, ਅਗਲੇ ਦੀਆਂ ਵੱਡੀਆਂ ਲੱਗਣਗੀਆਂ। ਸਿਰਫ ਇਹ ਦੇਖਣ ਨਜ਼ਰ ਦਾ ਧੋਖਾ ਹੈ ਕਿ ਹਰ ਇਨਸਾਨ ਖੁਸ਼ ਨਜ਼ਰ ਆ ਰਿਹਾ ਹੈਗਾ ਵੈ, ਮੁਤਮਈਨ ਨਜ਼ਰ ਆ ਰਿਹਾ ਹੈਗਾ ਵੈ, ਹਾਲਾਂਕਿ ਉਹਨੇ ਆਪਣੇ ਅੰਦਰ ਕਿਹੜੇ ਕਿਹੜੇ ਵੱਡੇ ਦੁੱਖ ਸਮਾਏ ਆ ਜਾਂ ਕਿੱਡੇ ਦੁੱਖ ਲੈ ਕੇ ਬੈਠਾ ਹੈ, ਇਹ ਉਹਨੂੰ ਫੋਲਣੇ ਤੇ ਹੀ ਪਤਾ ਚੱਲਦਾ ਹੈਗਾ ਵਾ। ਜ਼ਿੰਦਗੀ ਆਸਾਨ ਉਹਨਾਂ ਵਾਸਤੇ ਹੈ, ਖੁਸ਼ੀ ਉਹਨਾਂ ਵਾਸਤੇ ਹੈ, ਮੁਸੱਰਤ ਉਹਨਾਂ ਵਾਸਤੇ ਜਿਹੜੇ ਰੱਬ ਨਾਲ ਜੁੜੇ ਹੈਗੇ, ਜਿਹੜੇ ਉਹਨੂੰ ਤਲਾਸ਼ ਕਰਨੇ ਦੀ ਕੋਸ਼ਿਸ਼ ਕਰਨ ਦੇ, ਜਿਹੜਾ ਜ਼ਿੰਦਗੀ ਦਾ ਮਕਸਦ ਪਾਉਂਦੇ ਆ, ਜਿਹੜੇ ਇਹ ਸਮਝਦੇ ਆ ਕਿ ਇਹ ਜ਼ਿੰਦਗੀ ਆਰਜ਼ੀ ਹੈਗੀ ਹੈ, ਇੱਥੇ ਸਿਰਫ ਅਸੀਂ ਚੰਦ ਰੋਜ਼ ਵਾਸਤੇ ਆਏ ਹੈਗੇ ਹਾਂ, ਹਮੇਸ਼ਾ ਦੀ ਜ਼ਿੰਦਗੀ ਮਰਨੇ ਤੋਂ ਬਾਅਦ ਸ਼ੁਰੂ ਹੋਏਗੀ ਔਰ ਉਹੀ ਅਸਲ ਜ਼ਿੰਦਗੀ ਹੈ। ਅਗਰ ਉਹ ਜ਼ਿੰਦਗੀ ਸਕੂਨ ਦੀ ਹੈ ਤੇ ਫਿਰ ਇਸ ਜ਼ਿੰਦਗੀ 'ਚ ਵਾਕਈ ਅਸੀਂ ਕਾਮਯਾਬੀ ਹਾਸਲ ਕੀਤੀ ਹੈ। ਅਗਰ ਇਸ 4 ਦਿਨ ਦੀ ਜ਼ਿੰਦਗੀ ਨੂੰ ਅਸੀਂ ਇਸ ਤਰ੍ਹਾਂ ਗੁਜ਼ਾਰ ਲਿਆ ਕਿ ਸਾਡੀ ਹਮੇਸ਼ਾ ਦੀ ਜ਼ਿੰਦਗੀ ਜਿਹੜੀ ਹੈ ਉਹ ਅੱਛੀ ਗੁਜ਼ਰ ਜਾਵੇ, ਤੇ ਫਿਰ ਵਾਕਈ ਅਸੀਂ ਕਾਮਯਾਬੀ ਹਾਸਲ ਕੀਤੀ। ਔਰ ਜਿਹੜੇ ਰੱਬ ਨਾਲ ਜੁੜੇ ਹੈ, ਵਾਹਿਗੁਰੂ ਨਾਲ ਜੁੜੇ ਆ, ਉਹ ਇਸ 4 ਦਿਨ ਦੀ ਜ਼ਿੰਦਗੀ ਨੂੰ ਜਿਹੜਾ ਵਾ ਇਸੇ ਤਰ੍ਹਾਂ ਗੁਜ਼ਾਰਦੇ ਆ ਕਿ ਅਗਲੀ ਜ਼ਿੰਦਗੀ ਦੀ ਅਸੀਂ ਅਚੀਵਮੈਂਟ ਹਾਸਲ ਕਰ ਲਈਏ, ਅਗਲੀ ਜ਼ਿੰਦਗੀ ਦੀ ਕਾਮਯਾਬੀ ਹਾਸਲ ਕਰ ਲਈਏ, ਮਰਨੇ ਤੋਂ ਬਾਅਦ ਜਿਹੜਾ ਸਕੂਨ ਮਿਲਣਾ ਉਹਨੂੰ ਹਾਸਲ ਕਰ ਲਈਏ, ਤੇ ਫਿਰ ਹੀ ਅਸੀਂ ਸਫਲਤਾ ਹਾਸਲ ਕਰਾਂਗੇ। ਦੁਨੀਆ ਦੀ ਸਫਲਤਾ ਨੂੰ ਅਹਿਮੀਅਤ ਨਹੀਂ ਦਿੰਦੇ, ਜਦਕਿ ਦੁਨੀਆਦਾਰ ਲੋਕ ਸਿਰਫ ਦੁਨੀਆ ਦੀ ਸਫਲਤਾ ਨੂੰ ਅਹਿਮੀਅਤ ਦਿੰਦੇ ਆ। ਇਸ ਦੁਨੀਆ ਦੀਆਂ ਕਾਮਯਾਬੀਆਂ ਦੇ ਪਿੱਛੇ ਲੱਗੇ, ਇਸ ਲਈ ਤੇ ਦੁਖੀ ਵੀ ਹੈ, ਦੁੱਖ ਉਹਨਾਂ ਦੇ ਵੱਡੇ ਵੱਡੇ ਹੈਗੇ ਹੈ, ਪਰੇਸ਼ਾਨ ਹੈ। ਜ਼ਿੰਦਗੀ 'ਚ ਸਭ ਕੁਛ ਹੋਣ ਦੇ ਬਾਵਜੂਦ ਸਕੂਨ ਨਹੀਂ ਹੈ, ਜਿਹੜਾ ਸਿਰਫ ਰੱਬ ਦੀ ਜ਼ਾਤ ਤੋਂ ਮਿਲਣਾ ਹੈਗਾ ਵੈ। ਪਰ ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।